ਇਹ ਅਪਣਾ ਪੰਜਾਬ ਫੁਟਬਾਲ ਅਕੈਡਮੀ ਹੈ, ਜੋ ਸਮੁੰਦੜੇ ਦੇ ਲਾਗੇ ਚੱਕ ਗੁਰੂ ਦੇ ਵਿੱਚ ਹੈ, ਜਿਸ ਨੂੰ ਐਨ ਆਰ ਆਈ ਕਲੱਬ, ਜਿਹੜਾ N R I club California ਵੱਲੋਂ ਇਸ ਨੂੰ ਹੋਂਦ ਵਿੱਚ ਲਿਆਂਦਾ ਗਿਆ। ਇਸ ਦੇ ਵਿੱਚ ਅਵਤਾਰ ਸਿੰਘ ਤਾਰੀ ਹੋਣਾ ਨੇ ਆਪਣੇ ਚਾਰ ਖੇਤ ਦੇ ਕੇ ਇਸ ਨੂੰ ਗਰਾਊਂਡ ਬਣਾ ਕੇ ਤੇ ਲੋਕਾਂ ਦੇ ਬੱਚਿਆਂ ਨੂੰ ਚੰਗੀ ਸਿਹਤ ਬਣਾਉਣ ਦੇ ਲਈ, ਜਾਂ ਇਉਂ ਸਮਝ ਲਓ ਕਿ ਬੱਚਿਆਂ ਨੂੰ ਇਹ ਜਿਹੜੇ ਨਸ਼ੇ ਕਰਦੇ ਉਹਨਾਂ ਤੋਂ ਦੂਰ ਰੱਖਣ ਲਈ, ਦੂਰ ਰੱਖ ਕੇ ਗੇਮਾਂ ਵੱਲ ਉਤਸ਼ਾਹਿਤ ਕਰਨ ਦੇ ਲਈ ਆਪਣੇ ਵੱਲੋਂ ਆਪਣੀ ਸਾਰੀ ਜ਼ਮੀਨ ਦੇ ਕੇ ਇਸ ਨੂੰ ਖੇਡਾਂ ਤੇ ਲੋਕਾਂ ਦੀ ਸਿਹਤ ਨੂੰ ਪ੍ਰਫੁੱਲਤ ਕਰਨ ਲਈ ਕੰਮ ਕੀਤਾ। ਮੈਨੂੰ ਪੂਰੀ ਉਮੀਦ ਹੈ ਕਿ ਦੋ ਸਾਲ ਤੱਕ ਇਹਨਾਂ ਨੇ ਹੁਣ ਤੱਕ ਟੂਰਨਾਮੈਂਟ ਕਰਾ ਚੁੱਕੇ ਨੇ, ਤੀਸਰਾ ਸਾਲ ਜਿਹੜਾ ਇਹਨਾਂ ਦਾ ਹੈ ਉਸ ਦੇ ਵਿੱਚ ਵੱਡੀ ਤੋਂ ਵੱਡੀ ਜਿਹੜੀ ਟੀਮ ਹੈ ਨੈਸ਼ਨਲ ਲੈਵਲ ਦੀ, ਉਹ ਵੀ ਇਸ ਗਰਾਊਂਡ ਵਿੱਚ ਖੇਡ ਸਕਣਗੇ। ਇਹ ਜੋ ਸਟੇਡੀਅਮ ਹੈ ਤਕਰੀਬਨ ਬਾਕੀ ਸਟੇਡੀਅਮ ਤੋਂ ਵਧੀਆ ਲੱਗਦਾ ਹੈ, ਕਿਉਂਕਿ ਕਈ ਸਟੇਡੀਅਮ ਦੇ ਵਿੱਚ ਘਾਹ ਨਹੀਂ ਚੰਗਾ, ਕਈ ਸਟੇਡੀਅਮ ਦੇ ਵਿੱਚ ਬਾਲ ਬਾਹਰ ਚਲਾ ਜਾਂਦਾ, ਪਰ ਇਸ ਸਟੇਡੀਅਮ ਵਿੱਚ ਇਸ ਤਰ੍ਹਾਂ ਲੱਗਦਾ ਕਿ ਬਾਲ ਜਿੰਨਾ ਮਰਜ਼ੀ ਉੱਚਾ ਤੁਸੀਂ ਸੁੱਟ ਲਵੋ, ਪਰ ਉਹ ਬਾਲ ਹਮੇਸ਼ਾ ਅੰਦਰ ਹੀ ਰਹੇਗਾ। ਤੇ ਮੈਂ ਹੁਣ ਕੋਸ਼ਿਸ਼ ਕਰਦਾ ਤੁਹਾਡੀ ਕੁਝ ਇੱਕ ਸੱਜਣਾਂ ਨਾਲ ਗੱਲਬਾਤ ਕਰਾ ਸਕਾਂ। ਟਰਾਇਲ ਚੱਲ ਰਹੇ ਹਨ ਅੰਡਰ ਚੌਦਾਂ ਦੇ ਬੱਚਿਆਂ ਦੇ, ਤੇ ਨਾਲ ਨਾਲ ਮੈਂ ਤੁਹਾਨੂੰ ਸਟੇਡੀਅਮ ਵੀ ਦਿਖਾ ਰਿਹਾ ਤੇ ਕੋਸ਼ਿਸ਼ ਕਰ ਰਿਹਾ ਕਿ ਤੁਹਾਨੂੰ ਸਟੇਡੀਅਮ ਦੇ ਵਿੱਚੋਂ ਇਹ ਜਿਹੜਾ ਮੈਚ ਇਸ ਵੇਲੇ ਟਰਾਇਲ ਚਲਾ ਰਹੇ ਤਾਂ ਕਿ ਬੱਚਿਆਂ ਦੀ ਸਿਹਤ ਚੰਗੀ ਬਣ ਸਕੇ, ਉਸ ਨੂੰ ਦਿਖਾਉਣ ਦੇ ਲਈ ਮੈਂ ਤੁਹਾਡੇ ਨਾਲ ਇਸ ਵੇਲੇ ਕੈਮਰੇ ਦੇ ਉੱਤੇ ਦੋ ਟੀਮਾਂ ਖੇਡ ਰਹੀਆਂ ਇਹਨਾਂ ਲਾਗਲੇ ਪਿੰਡਾਂ ਦੀਆਂ, ਛੋਟੇ ਬੱਚੇ ਚੌਦਾਂ ਪੰਦਰਾਂ ਸਾਲ ਦੇ ਵੀ ਨੇ, ਥੋੜੇ ਵੱਡੇ ਵੀ ਨੇ।
ਅਪਣਾ ਪੰਜਾਬ N R I football academy, ਚੱਕ ਗੁਰੂ ਸਮੁੰਦੜਾ। ਇਸ ਸਟੇਡੀਅਮ ਦੀ ਜ਼ਮੀਨ ਅਵਤਾਰ ਸਿੰਘ ਤਾਰੀ ਤੇ ਭਰਾਵਾਂ ਨੇ ਅਕੈਡਮੀ ਨੂੰ ਦਿੱਤੀ ਹੈ ਤਾਂ ਕਿ ਬੱਚੇ ਖੇਡਾਂ ਨਾਲ ਜੁੜ ਕੇ ਸਿਹਤਮੰਦ ਰਹਿਣ ਤੇ ਜ਼ਿੰਦਗੀ ਨੂੰ ਕਾਮਯਾਬ ਬਣਾ ਸਕਣ। ਦੋ ਸਾਲਾਂ ਤੋਂ ਨਵੰਬਰ ਦੇ ਮਹੀਨੇ 'ਚ ਸਾਲਾਨਾ ਟੂਰਨਾਮੈਂਟ ਵੀ ਹੋ ਰਹੇ ਹਨ। ਦੋ ਹਜ਼ਾਰ ਪੱਚੀ ਵਿੱਚ ਤੀਸਰੇ ਟੂਰਨਾਮੈਂਟ ਨਵੰਬਰ ਵਿੱਚ ਹੋਣਗੇ। ਇਸ ਟੂਰਨਾਮੈਂਟ ਵਿੱਚ ਪੰਜਾਬ ਦੀਆਂ ਨਾਮੀ ਗ੍ਰਾਮੀ ਟੀਮਾਂ ਭਾਗ ਲੈਂਦੀਆਂ ਨੇ ਤੇ ਆਪਣੀ ਖੇਡ ਦਾ ਵਿਖਾਵਾ ਕਰਦੀਆਂ ਹਨ। ਖੇਡ ਪ੍ਰੇਮੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਅਕੈਡਮੀ ਦਾ ਸਾਥ ਦੇ ਕੇ ਨੇੜਲੇ ਭਵਿੱਖ ਵਿੱਚ ਇਸ ਅਕੈਡਮੀ ਦੇ ਕੀਤੇ ਉੱਦਮ ਨੂੰ ਕਾਮਯਾਬ ਬਣਾਈਏ।
ਹਾਂ, ਤੇ ਇੱਥੇ N R I football club ਜੋ ਬਣਾਇਆ ਗਿਆ, ਕੈਲੀਫੋਰਨੀਆ ਇਹਦਾ ਬੇਸ ਹੈ, ਤੇ ਅਸੀਂ ਚਾਹੁੰਦੇ ਹਾਂ ਕਿ ਇੱਥੇ ਦੀ ਜਿਹੜੀ ਮੈਨੇਜਮੈਂਟ ਕਮੇਟੀ ਆ, ਉਹਨਾਂ ਦੇ ਨਾਲ ਤੁਹਾਡੀ ਵਾਕਫੀਅਤ ਕੀਤੀ ਜਾਵੇ ਤੇ ਛੋਟੇ ਜੋ ਬੱਚੇ ਹਨ, ਉਹਨਾਂ ਦੇ ਟਰਾਇਲ ਚੱਲ ਰਹੇ ਹਨ। ਮੈਂ ਚਾਹੁੰਦਾ ਕਿ ਉਹ ਆਪਣੇ ਆਪਣੇ ਇਲਾਕੇ ਦੇ ਜਿਹੜੇ ਬੱਚੇ ਹਨ, ਉਹਨਾਂ ਦੀ ਟੀਮਾਂ ਦੇ ਬਾਰੇ 'ਚ ਦੱਸਣ ਤੇ ਆਪਣੇ ਆਪਣਾ ਤਾਰੁਫ਼ ਕਰਾਉਣ, ਆਪਣੇ ਆਪਣੇ ਬਾਰੇ ਦੱਸਣ। ਪ੍ਰਧਾਨ ਸਾਹਿਬ ਜੀ, ਬੋਲੋ, ਦੱਸੋ, ਬੋਲੋ।
ਕਰਨੈਲ ਸਿੰਘ ਜੀ।
ਜੀ।
ਕਰਨੈਲ ਸਿੰਘ ਚੱਕ ਗੁਰੂ ਕਮੇਟੀ ਮੈਂਬਰ।
ਜੀ।
ਤੇ ਆ ਮੇਰੇ ਸਾਰੇ ਕੁਲਵਿੰਦਰ ਕਾਕਾ ਭਾਜੀ, ਸਰਪੰਚ ਸਾਹਿਬ ਚੱਕ ਹਾਜੀਪੁਰ, ਅ, ਬਾਕੀ ਕੋਚ ਸਾਹਿਬ ਸੁਖਬੀਰ ਸਿੰਘ ਸੱਤੀ, ਡਾਕਟਰ ਬਲਵਿੰਦਰ ਸਿੰਘ। ਤੇ ਬਾਕੀ ਆ ਸਾਡੇ ਬੱਚੇ ਕੁਛ ਸੋਨੇ ਸੋਨੇ ਤੋਂ ਆ, ਕੁਛ ਅ, ਬਕਾਪੁਰ ਤੋਂ, ਅ, ਕੁਛ ਦਸ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਸਾਰੇ ਇਹ ਬੱਚੇ ਆਪਣੇ।
ਇੱਥੋਂ ਬੱਚੇ ਬੱਚੇ ਕਿੱਥੋਂ ਕਿੱਥੋਂ ਆ? ਇਹ ਕੀ ਬੱਚੇ ਟਰਾਇਲ ਤੇ ਆਏ ਜਾਂ ਰੋਜ਼ਾਨਾ ਖੇਡਦੇ ਆ?
ਇਹ ਰੋਜ਼ਾਨਾ ਵੀ ਖੇਡਦੇ ਸਾਡੇ ਕੋਲ ਸਾਰੇ ਇਹ, ਤੇ ਟ੍ਰਾਇਲਾਂ ਤੇ ਵੀ ਆਏ ਨੇ ਅੱਜ।
ਅੱਛਾ, ਟਰਾਇਲ ਤੋਂ ਬਾਅਦ ਇਹਨਾਂ ਨੂੰ ਕਿਸ ਤਰ੍ਹਾਂ ਦੀ ਸਹੂਲਤ ਮਿਲੇਗੀ ਇੱਥੋਂ ਤੁਹਾਡੇ?
ਟ੍ਰਾਇਲਾਂ ਤੋਂ ਬਾਅਦ ਸਰ ਇਹਨਾਂ ਨੂੰ ਇਹਨਾਂ ਦੇ ਰੈਗੂਲਰ ਪ੍ਰੈਕਟਿਸ ਲਈ ਇਹਨਾਂ ਦੇ ਸਰਟੀਫਿਕੇਟ ਚੈੱਕ ਕੀਤੇ ਜਾਣਗੇ, ਸਾਰਾ ਕੁਝ ਦੇਖ ਕੇ ਇਹਨਾਂ ਨੂੰ ਰੈਗੂਲਰ ਸੱਦਿਆ, ਇਹਨਾਂ ਨੂੰ ਡਾਈਟ ਸਾਰਾ ਕੁਝ, ਇਹਨਾਂ ਦੇ ਬੂਟ ਵਗੈਰਾ, ਜਰਸੀਆਂ, ਕਿੱਟ ਜੋ ਵੀ ਹੈਗੀ ਆ ਖੇਡਣ ਵਾਲੀ, ਇਹਨਾਂ ਨੂੰ ਦਿੱਤੀ ਜਾਊਗੀ ਫ੍ਰੀ।
ਹੂੰ ਹੂੰ ਠੀਕ ਹੈ। ਤੇ ਜਿਹੜੇ ਮੈਚ ਆ, ਉਹ ਕਿਹੜੇ ਮਹੀਨੇ 'ਚ ਹੁੰਦੇ ਆ ਜੀ?
ਨਵੰਬਰ, ਇਹ ਪਿਛਲੇ ਸਾਲ ਪੰਦਰਾਂ ਨਵੰਬਰ ਨੂੰ ਸ਼ੁਰੂ ਕੀਤੇ ਸੀ, ਐਤਕੀ ਜਿਹੜਾ ਇਹ ਆਉਣੇ ਆ ਜੀ ਦੋ ਹਜ਼ਾਰ ਪੱਚੀ ਦੇ, ਇਹ ਪੰਜ ਨਵੰਬਰ ਤੋਂ ਸ਼ੁਰੂ ਹੋਣਗੇ ਐਤਕੀ।
ਪੰਜ ਨਵੰਬਰ ਤੋਂ ਕਿੰਨੇ ਦਿਨ ਤੱਕ ਹੁੰਦੇ ਆ ਜੀ?
ਹਾਂਜੀ ਸਰ। ਇਹ ਸੱਤ ਦਿਨ ਚੱਲਣਗੇ ਜੀ ਲਗਾਤਾਰ ਟੂਰਨਾਮੈਂਟ।
ਤੇ ਟੀਮਾਂ ਕਿੱਥੋਂ ਕਿੱਥੋਂ ਆਉਂਦੀਆਂ?
ਕਲੱਬਾਂ ਹੁੰਦੀਆਂ ਜੀ, ਬਾਰਾਂ ਕਲੱਬਾਂ ਹੁੰਦੀਆਂ ਪੰਜਾਬ ਦੀਆਂ ਟੌਪ ਦੀਆਂ।
ਬਿਲਕੁਲ।
ਹਾਂਜੀ, ਅੱਠ ਅਕੈਡਮੀਆਂ ਹੁੰਦੀਆਂ ਟੌਪ ਦੀਆਂ ਜਿਹੜੀਆਂ ਪੰਜਾਬ ਦੀਆਂ, ਤੇ ਅੱਠ ਹੀ ਪਿੰਡ ਪੱਧਰ ਦੀਆਂ ਟੀਮਾਂ ਹੁੰਦੀਆਂ ਜਿਹੜੀਆਂ ਵਧੀਆ ਆ, ਤੇ ਅੱਠ ਹੀ ਚੌਦਾਂ ਵਾਲੀਆਂ ਜਿਹੜੀਆਂ ਅਕੈਡਮੀਆਂ ਹੁੰਦੀਆਂ।
ਅੱਛਾ ਜੀ। ਅੱਛਾ। ਤੇ ਕਿਹੜਾ ਕਿਹੜਾ ਇਨਾਮ ਦਿੰਦੇ ਜੀ ਉਹਨਾਂ ਨੂੰ? ਪਹਿਲਾ ਇਨਾਮ, ਦੂਜਾ ਇਨਾਮ?
ਪਹਿਲਾ ਇਨਾਮ ਜੀ ਡੇਢ ਲੱਖ ਦਾ ਹੁੰਦਾ ਜੀ।
ਜੀ।
ਦੂਸਰਾ ਇਨਾਮ ਜਿਹੜਾ ਕਲੱਬਾਂ ਦਾ ਉਹ ਸੈਕੰਡ ਇੱਕ ਲੱਖ ਦਾ, ਤੇ ਜਿਹੜਾ ਅਕੈਡਮੀਆਂ ਦਾ ਇਕਵੰਜਾ ਇਕਤਾਲੀ, ਤੇ ਪੈਂਤੀ ਪੱਚੀ ਤੇ ਪੱਚੀ ਇੱਕੀ।
ਜੀ। ਅੱਛਾ। ਉਹਦੇ ਵਿੱਚ ਕੋਈ ਚਾਲੀ ਸਾਲ ਤੋਂ ਉੱਤੇ ਲੋਕਾਂ ਦਾ ਵੀ ਮੈਚ ਹੁੰਦੇ ਆ ਜਾਂ ਪੰਜਾਹ ਸਾਲ ਤੋਂ ਉੱਤੇ?
ਹਾਂਜੀ, ਉਹ ਵੀ ਚਾਲੀ ਸਾਲਾਂ ਤੋਂ ਬਾਅਦ ਹੁੰਦੇ ਆ ਜੀ, ਚਾਲੀ ਸਾਲ ਪਲੱਸ ਜਿਹੜੇ ਸਾਰੇ ਹੀ ਹਰ ਸਾਲ ਹੀ।
ਉਹਨਾਂ ਦੇ ਵੀ ਟੂਰਨਾਮੈਂਟ ਹੁੰਦੇ ਆ? ਤੇ ਉਹਨਾਂ ਉਹਨਾਂ ਲਈ ਕੀ ਇਨਾਮ ਰੱਖੇ ਜਾਂਦੇ ਆ?
ਹਾਂਜੀ, ਸਾਰਾ। ਉਹਨਾਂ ਲਈ ਇਕਵੰਜਾ ਇਕਤਾਲੀ ਆ ਜੀ, ਤੇ ਛੋਟੇ ਬੱਚਿਆਂ ਦੀਆਂ ਵੀ ਵਿੱਚ ਹੁੰਦੀਆਂ।
ਪੰਜ ਇਕਤਾਲੀ। ਠੀਕ ਹੈ। ਹੋਰ ਕੁਝ ਕਿਸੇ ਨੇ ਸੱਜਣ ਨੇ ਕਹਿਣਾ ਹੋਵੇ ਤੇ ਇਹਨਾਂ ਤੋਂ ਲੈ ਕੇ ਕਹਿ ਸਕਦਾ ਜੀ। ਬੋਲ ਸਕਦੇ ਤੁਸੀਂ, ਇੱਥੇ ਬੋਲੋ, ਸੁਣਦਾ ਸਾਰਾ।
ਮੈਂ ਬਹੁਤ ਹੀ ਧੰਨਵਾਦੀ ਹਾਂ ਪੂਰੀ ਐਨ ਆਰ I ਕਮੇਟੀ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਸਰਦਾਰ ਅਵਤਾਰ ਸਿੰਘ ਤਾਰੀ ਹੁਣੀ ਤੇ ਉਹਨਾਂ ਦੇ ਜਿੰਨੇ ਵੀ ਕਮੇਟੀ ਮੈਂਬਰ ਹਨ, ਸਾਰਿਆਂ ਦੇ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਬੱਚਿਆਂ ਨੂੰ ਗਰਾਊਂਡ ਦਾਨ ਕਰਕੇ ਇਲਾਕੇ ਦਾ ਤਾਂ ਪੂਰੇ ਗੜ੍ਹਸ਼ੰਕਰ ਏਰੀਆ ਦਾ, ਨਵਾਂ ਸ਼ਹਿਰ ਏਰੀਆ, ਬਲਾਚੌਰ ਏਰੀਆ ਨੂੰ ਗਰਾਊਂਡ ਪੈਂਦੀ ਹੈ।
ਆ ਦੇ ਦਿਓ ਉਹਨਾਂ ਨੂੰ, ਦੇ ਦਿਓ, ਦੇ ਦਿਓ, ਇਹ ਫੜ ਲਓ। ਹਾਂਜੀ
ਵੱਖਰੇ ਵੱਖਰੇ ਤਕਰੀਬਨ ਪੱਚੀ ਤੋਂ ਤੀਹ ਪਿੰਡਾਂ ਦੇ ਬੱਚੇ ਇੱਥੇ ਰੋਜ਼ਾਨਾ ਪ੍ਰੈਕਟਿਸ ਕਰਦੇ ਹਨ। ਉਹਨਾਂ ਨੂੰ ਡਾਈਟ, ਉਹਨਾਂ ਦੇ ਮੈਡੀਕਲ ਸਹੂਲਤ, ਉਹਨਾਂ ਦੇ ਸਕੂਲਾਂ ਦੇ ਖਰਚੇ, ਆਉਣ ਜਾਣ ਦੇ ਹੋਰ ਵੀ ਬਹੁਤ ਸਾਰੇ ਪ੍ਰਬੰਧ। ਸਾਡੇ ਕੋਲ ਬਹੁਤ ਹੀ ਵਧੀਆ ਕੋਚ ਸਾਹਿਬ ਨੇ ਸਤਵੀਰ ਸਿੰਘ ਸੱਤੀ, ਜੋ ਕਿ ਇੰਡੀਆ ਨੂੰ ਰਿਪਰੈਜ਼ੈਂਟ ਕਰਦੇ ਹਨ ਰੈਫਰੀਸ਼ਿਪ ਦੇ ਵਿੱਚ, ਉਹ ਵੀ ਇਹਨਾਂ ਨੂੰ ਕੋਚਿੰਗ ਕਰਵਾਉਂਦੇ ਹਨ।
ਜੀ ਜੀ
ਹੋਰ ਵੀ ਕੋਚ ਸਾਹਿਬ ਏਐਸਆਈ ਕਰਨੈਲ ਸਿੰਘ ਜੀ ਹੁਣੀ, ਉਹ ਛੋਟੇ ਬੱਚਿਆਂ ਨੂੰ ਪ੍ਰੈਕਟਿਸ ਕਰਵਾਉਂਦੇ ਹਨ।
ਜੀ
ਗਰਾਊਂਡ ਦੀ ਦੇਖ ਰੇਖ ਦੇ ਲਈ ਸਰਜੀਤ ਸਿੰਘ ਜੀ ਕਾਕਾ, ਜੋ ਡੇਲੀ ਗਰਾਊਂਡ ਦੀ ਕਟਿੰਗ, ਕੋਈ ਵੀ ਟਿ- ਟੋਆ ਟਿੱਬਾ ਹੁੰਦਾ ਉਹਨੂੰ ਭਰਨ ਦਾ ਕੰਮ, ਘਾਹ ਦੀ ਕਟਿੰਗ, ਸਾਰਾ ਧਿਆਨ ਰੱਖਿਆ ਜਾਂਦਾ ਹੈ।
ਜੀ
ਹੋਰ ਵੀ ਜਿੰਨੇ ਕਮੇਟੀ ਮੈਂਬਰ ਹਨ, ਸਾਰੇ ਹੀ ਰੋਜ਼ਾਨਾ ਗਰਾਊਂਡ ਦੇ ਵਿੱਚ ਗੇੜਾ ਮਾਰਦੇ ਹਨ, ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਦੇ ਹਨ, ਇਹਨਾਂ ਦੀ ਗੇ ਗੇਮ ਨੂੰ ਪ੍ਰਭਾਵਿਤ ਹੁੰਦੇ ਹਨ ਦੇਖ ਕੇ। ਸੋ ਇਲਾਕੇ ਲਈ ਬਹੁਤ ਵੱਡਾ ਉਪਰਾਲਾ ਹੈ ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਇਸ ਇਲਾਕੇ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ। ਸੋ ਉਹਨਾਂ ਸਾਰੇ ਹੀ ਯੂ ਐਸ ਏ ਤੋਂ, ਯੂ ਕੇ ਤੋਂ, ਹੋਰ ਵੀ ਵੱਖਰੀਆਂ ਵੱਖਰੀਆਂ ਕੰਟਰੀਆਂ ਤੋਂ ਜਿਹੜੇ ਇਸ ਅਕੈਡਮੀ ਲਈ ਯੋਗਦਾਨ ਪਾਉਂਦੇ ਹਨ, ਸਾਰਿਆਂ ਦਾ ਅਸੀਂ ਬਹੁਤ ਧੰਨਵਾਦੀ ਹਾਂ। ਸਾਰੇ ਇਲਾਕੇ ਵੱਲੋਂ ਉਹਨਾਂ ਦੇ ਬਹੁਤ ਰਿਣੀ ਹਾਂ, ਜਿਨ੍ਹਾਂ ਨੇ ਬੱਚਿਆਂ ਨੂੰ ਸਿੱਧੇ ਰਸਤੇ ਪਾਉਣ ਦੇ ਲਈ ਇਹ ਬ- ਐਡਾ ਵੱਡਾ ਉਪਰਾਲਾ ਕੀਤਾ, ਨਸ਼ਿਆਂ ਤੋਂ ਬਚਾਉਣ ਦੇ ਲਈ, ਕਿਉਂਕਿ ਨੇ ਇਹੀ ਬੱਚੇ ਮੋੜਾਂ ਤੇ ਖੜ੍ਹਨੇ ਸੀ।
ਹਮ,
ਹੁਣ ਇਹਨਾਂ ਦਾ ਟਾਈਮ ਇੰਨੇ ਵਧੀਆ ਕੋਚਾਂ ਦੇ ਅੰਡਰ ਅਗਲੇ ਇੱਕ ਦੋ ਸਾਲਾਂ ਦੇ ਵਿੱਚ ਇਹਨਾਂ ਨੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਹੈ। ਉਸ ਤੋਂ ਬਾਅਦ ਇਹ ਵੱਡੇ ਕਲੱਬਾਂ ਦੇ ਵਿੱਚ, ਇੰਡੀਆ ਦੇ ਟੌਪ ਦੇ ਕਲੱਬਾਂ ਦੇ ਵਿੱਚ ਖੇਡਣੇ ਹਨ।
ਜੀ ਹਮ,
ਸੋ ਅਸੀਂ ਸਾਰਿਆਂ ਦੇ ਧੰਨ ਇਹਨਾਂ ਵੀਰਾਂ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ।
ਠੀਕ ਹੈ ਜੀ।
ਸੋ ਆਏ ਹੋਏ ਸਾਰੇ ਪਤਵੰਤੇ ਸੱਜਣਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਪਹੁੰਚ ਕਰਕੇ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਹੌਸਲਾ ਅਫਜ਼ਾਈ ਦਿੱ- ਕੀਤੀ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ।
ਸਭ ਤੋਂ ਪਹਿਲਾਂ ਸਾਰੇ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਧੰਨਵਾਦੀ ਹਾਂ ਜੀ N R I football academy ਦੀ ਸਾਰੀ ਕਮੇਟੀ ਤੇ ਜੋ ਐਨ ਆਰ ਆਈਜ਼ ਇਸ ਨੂੰ ਆਰਗੇਨਾਈਜ਼ ਕਰ ਰਹੇ ਆ। ਸੋ ਮੈਂ ਸੋ ਥੋੜ੍ਹਾ ਜਿਹਾ ਇਸ ਅਕੈਡਮੀ ਬਾਰੇ ਜਾਣਕਾਰੀ ਦੇਣਾ ਚਾਹੁੰਦਾ। ਮੈਂ ਚਾਰ ਪੰਜ ਮਹੀਨੇ ਤੋਂ ਇਸ ਅਕੈਡਮੀ ਦੇ ਨਾਲ ਜੁੜਿਆ।
ਜੀ
ਮੇਰਾ ਨਾਮ ਸਤਵੀਰ ਸਿੰਘ, national referee, national coach, C licence pass ਤੇ ਨਾਲ ਐਜ਼ ਏ ਪਲੇਅਰ ਇਸ ਵੇਲੇ ਥੋੜ੍ਹਾ ਵਰਕ ਕਰ ਰਿਹਾ ਪਿੰਡ ਦੀ ਟੀਮ ਦੇ ਨਾਲ ਵੀ।
ਜੀ।
ਤੇ ਮੈਂ ਜਾਣਕਾਰੀ ਦੱਸਣਾ ਚਾਹੁੰਦਾ, ਚਾਰਾਂ ਪੰਜਾਂ ਮਹੀਨਿਆਂ ਦੇ ਵਿੱਚ ਸਾਡੀ ਜਿਹੜੀ ਅਕੈਡਮੀ ਆ, ਇਸ ਅਕੈਡਮੀ ਨੇ ਪੰਜਾਬ ਦੇ ਜਿਹੜੇ ਨਾਮੀ ਟੂਰਨਾਮੈਂਟਾਂ ਦੇ ਵਿੱਚ ਪਾਰਟੀਸਪੇਸ਼ਨ ਕੀਤੀ ਆ, ਜਿਸ ਵਿੱਚੋਂ ਤਕਰੀਬਨ ਅਸੀਂ ਤਿੰਨ ਟੂਰਨਾਮੈਂਟ ਜਿਹੜੇ ਸੈਮੀਫਾਈਨਲ ਲੂਜ਼ ਕੀਤੇ ਆ, ਸੈਮੀਫਾਈਨਲ ਤੱਕ ਪਹੁੰਚੀ ਆ ਸਾਡੀ ਇਹ ਅਕੈਡਮੀ। ਤੇ ਦੋ ਟੂਰਨਾਮੈਂਟ ਜਿਹੜੇ ਆ, ਇੱਕ ਦੇ ਵਿੱਚ ਅਸੀਂ ਜਿਹੜਾ ਆਪਣਾ ਚਾਲੀ ਸਾਲਾ ਟੂਰਨਾਮੈਂਟ ਹੋਇਆ ਸੀ, ਉਹਦੇ ਵਿੱਚ ਅਕੈਡਮੀਜ਼ ਨੇ ਪਾਰਟੀਸਪੇਸ਼ਨ ਕੀਤਾ ਸੀ, ਉਹਦੇ ਵਿੱਚੋਂ ਸਾਡੀ ਟੀਮ ਜਿਹੜੀ ਹੈ ਵਿਨਰ ਰਹੀ ਆ। ਤੇ ਨਾਲ ਹੀ ਹੁਣੀ ਰੀਸੈਂਟਲੀ ਲੰਗੜੋਏ ਜਿਹੜਾ ਫੁੱਟਬਾਲ ਟੂਰਨਾਮੈਂਟ ਹੋਇਆ ਪੰਜਾਬ ਫੁੱਟਬਾਲ ਐਸੋਸੀਏਸ਼ਨ ਦੀ ਨਿਗਰਾਨੀ ਹੇਠ, ਉਸ ਵਿੱਚ ਜਿਹੜੀਆਂ ਪੰਜਾਬ ਦੀਆਂ ਟੌਪ ਅੱਠ ਅਕੈਡਮੀਜ਼ ਨੇ ਭਾਗ ਲਿਆ ਸੀਗਾ, ਜਿਹਦੇ ਵਿੱਚੋਂ ਸਾਡੀ ਟੀਮ ਜਿਹੜੀ ਪਿਛਲੇ ਚਾਲੀ ਸਾਲਾਂ ਤੋਂ ਤਕਰੀਬਨ ਅਨੰਦਪੁਰ ਸਾਹਿਬ ਅਕੈਡਮੀ ਦਾ ਨਾਮ ਸਾਰੇ ਹੀ ਜਾਣਦੇ ਆ ਤਕਰੀਬਨ ਪੰਜਾਬ ਦੇ ਵਿੱਚ। ਉਸ ਟੀਮ ਨੂੰ ਪੂਰੀ ਫਾਈਟ ਦੇ ਕੇ ਲਾਸਟ ਦੇ ਵਿੱਚ ਜਿਹੜਾ ਅਸੀਂ ਅਕੈਡਮੀ ਨੇ ਲੂਜ਼ ਕੀਤਾ, ਰਨਰ ਅਪ ਦੀ ਪੋਜੀਸ਼ਨ ਤੇ ਸਟੈਂਡ ਕੀਤਾ ਸਾਡੀ ਇਸ ਅਕੈਡਮੀ ਨੇ। ਤੋਂ ਸਾਡੀ ਹੀ ਇਸ ਅਕੈਡਮੀ ਤੋਂ ਇੱਕ ਸਟੂਡੈਂਟ ਜੋ ਮਹਾਲੋਂ ਤੋਂ ਸੀ, ਜਸਕਰਨ ਸਿੰਘ, ਪੰਜਾਬ ਟੀਮ ਲਈ ਸਕੂਲ ਨੈਸ਼ਨਲ ਗੇਮ ਦੇ ਵਿੱਚ ਪਾਰਟੀਸਪੇਸ਼ਨ ਕਰਕੇ ਆਇਆ।
ਬਹੁਤ ਵਧੀਆ।
ਤੇ ਅਸੀਂ ਆਸ ਕਰਦੇ ਹਾਂ ਵੀ ਨੈਕਸਟ ਈਅਰ ਵੀ ਜਿਹੜੇ ਸਾਡੇ ਬੱਚੇ ਹੁਣ ਇੱਥੋਂ ਪਾਸ ਆਊਟ ਹੋਏ ਆ, ਅੰਡਰ ਸੈਵਨਟੀਨ ਬੈਚ ਸੀ ਸਾਡੇ ਕੋਲ ਤੇ ਅੰਡਰ ਫੋਰਟੀਨ ਬੈਚ ਸੀਗਾ ਜਿਹੜਾ, ਨਾਈਨਟੀਨ ਵਾਸਤੇ ਤਿੰਨ ਬੱਚੇ, ਚਾਰ ਸਾਡੇ ਜਿਹੜੇ ਕਾਲਜ ਕੈਟਾਗਰੀ ਵਾਸਤੇ, ਯੂਨੀਵਰਸਿਟੀ ਟੀਮ ਵਾਸਤੇ ਸਿਲੈਕਟ ਹੋਇਆ ਪ੍ਰੀਤ ਕਰਾਵਰ, ਤੇ ਅਕੈਡਮੀ ਵਾਸਤੇ ਜਿਹੜਾ ਮੁੰਡਾ ਸਾਡਾ ਸੁਖਪ੍ਰੀਤ ਪਾਸ ਆਊਟ ਹੋਇਆ, ਉਹ ਪਾਲਦੀ ਅਕੈਡਮੀ ਵਾਸਤੇ ਸਿਲੈਕਟ ਹੋਇਆ। ਤਾਂ ਅਸੀਂ ਆਸ ਕਰਦੇ ਹਾਂ ਵੀ ਜਿਹੜੇ ਹੋਰ ਸਾਡੇ ਕੋਲ ਆ ਬੈਚ ਜਿਹੜਾ ਨਵਾਂ ਸ਼ੁਰੂ ਕਰਨ ਜਾ ਰਹੇ ਹਾਂ, ਇਹਦੇ ਵਿੱਚ ਜਿਹੜੇ ਤੁਸੀਂ ਬੱਚੇ ਦੇਖ ਰਹੇ ਆ ਬੈਠੇ, ਆਸ ਕਰਾਂਗੇ ਵੀ ਨੈਕਸਟ ਈਅਰ ਜਿਹੜੀ ਅਸੀਂ ਪੰਜਾਬ ਲੀਗ ਚੱਲਦੀ ਹੈ, ਅੰਡਰ ਸੈਵਨਟੀਨ ਯੂਥ ਲੀਗ ਹੋਣੀ ਆ, ਉਹਦੇ ਵਿੱਚ ਪਾਰਟਿਸਪੇਸ਼ਨ ਕਰਾਂਗੇ ਅੰਡਰ ਫੋਰਟੀਨ ਤੇ ਸੈਵਨਟੀਨ ਦੋਨੇ ਕੈਟਾਗਰੀਜ਼ ਦੇ ਵਿੱਚ। ਤੇ ਮਹਾਰਾਜ ਦੀ ਕਿਰਪਾ ਹੋਈ ਤਾਂ ਇਹਨਾਂ ਵਿੱਚੋਂ ਵੀ ਕੁਝ ਬੱਚੇ ਸਾਡੇ ਜਿਹੜੇ ਪੰਜਾਬ ਟੀਮ ਨੂੰ ਰਿਪਰੈਜ਼ੈਂਟ ਕਰਨਗੇ ਤੇ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰਨਗੇ।
ਵਾਹ ਜੀ ਵਾਹ, ਬਹੁਤ ਮੁਬਾਰਕ ਹੈ ਜੀ।
Thank you.